ਇਹ ਕੱਟਣਾ ਸ਼ੈਂਪੂ ਵੀ ਨਹੀਂ ਹੈ ਨਾਲ ਹੋਣੇ। ये देखो कितनी धुआं निकल रहा है। और नहीं पतली पहली बार देखी है।
ਬਸ ਬਹੁਤ ਹੈ।
हाँ, ये पतली।
ਬਸ ਵਿੱਚ ਭਰ ਥੋੜੇ ਜਿਹੇ ਨੇ, ਆਪਾਂ ਕਿਹੜਾ ਜ਼ਿਆਦਾ। ਇਹਨਾਂ ਕਿਹੜਾ ਕੀੜਾ ਲੱਗ ਰਿਹਾ ਨਾ?
ਹਾਂ, ਲੱਗ ਰਿਹਾ ਵਿੱਚ।
ਇਹੀ ਪ੍ਰੋਬਲਮ ਆ ਆਪਣੇ ਉੱਥੇ ਵੀ ਹੁੰਦਾ ਹੈ।
ਨਹੀਂ, ਜੇ ਨਾ ਆਹ ਹੋਵੇ ਆਹ ਸਵਾਹ ਨਹੀਂ, ਜੇ ਆਹ ਵਿੱਚ ਸਪਰੇਅ ਕਰਦੇ ਨਾ ਦੂਈ,
ਸਵਾਹ। ਹੂੰ, ਸਪਰੇਅ ਤਾਂ ਕਰਨਾ ਨਹੀਂ ਨਾ।
ਫਿਰ ਉਹ ਹੋ ਜਾਂਦਾ। ਨਹੀਂ, ਸੁੰਡੀ ਦੀ ਹੁੰਦੀ ਹੈ ਜਿਹੜੀ, ਉਹ ਨਹੀਂ ਕੁਛ ਕਹਿੰਦੀ। ਸੁੰਡੀ ਦੀ ਨਹੀਂ ਕੁਛ ਕਹਿੰਦੀ, ਕੌੜੀ ਨਾ ਕਰੇ ਜ਼ਹਿਰ ਵਾਲੀ।
ਬਟ ਹੈ ਨਹੀਂ, ਇੰਨੇ ਨਹੀਂ ਹੈਗੇ।
ਹੈਗੇ ਨੇ, ਉਹ ਪਹਿਲੇ ਤੇ ਲੱਗ ਰਹੇ ਨੇ, ਦੇਖ ਜ਼ਿਆਦੇ।
ਉਹ ਉੱਥੇ ਲੱਗ ਰਹੇ ਨੇ। ਚੱਲ ਬਈ, ਉੱਧਰ ਨੂੰ ਹੋ ਜਾ। ਇਹਨਾਂ ਨੂੰ ਕਹਿੰਦੇ ਆ ਸਿੰਗਰੀ।
ਮੂੰਗਰੇ। ਮੂੰਗਰੇ।
ਮੂੰਗਰੇ।
ਹੂੰ।
ਸਿੰਗਰੇ ਲੰਬੇ ਹੁੰਦੇ ਨੇ।
ਸਿੰਗਰਿਆਂ ਦੀ ਨਹੀਂ ਵਧੀਆ ਹੁੰਦੀ, ਇਹਨਾਂ ਦੀ ਵਧੀਆ ਹੁੰਦੀ ਆ ਕਰਾਰੀ।
ਇਹ ਮੂੰਗਰੇ ਨੇ।
ਮੂੰਗਰੇ ਦੀ ਕਰਾਰੀ ਹੁੰਦੀ ਆ।
ਇਹ ਮੂੰਗਰੇ ਆ, ਸਿੰਗਰੇ ਨਹੀਂ ਹੈਗੇ।
ਨਹੀਂ ਖੜੀ।
ਪੀਚੀਆਂ ਜਿਹੇ ਤਾਂ ਕਰਨਾ ਕੰਨ ਉਹ ਨਹੀਂ।
ਤੇ ਪੈਚੀਆਂ ਦੀ ਉਹ ਕੱਚਾ ਹੋਊਗਾ, ਕੱਚਿਆਂ ਦੀ ਵਧੀਆ ਬਣ ਜੂਗੀ।
ਅੱਛਾ ਜੀ।
ਆਲੂ ਪਾ ਲਈ।
ਹੂੰ, ਆਲੂ ਪਾਉਂਗੇ। ਸਾਡੇ ਵਾਲੇ ਵੀ ਖੜੇ ਨੇ, ਇੰਨੇ ਕੁ ਹੋਣਗੇ ਸਾਡੇ ਵੀ ਹੈਗੇ ਨੇ, ਇੰਨੇ ਕੁ ਨੇ ਸਾਡੇ ਵੀ।
ਉਹਨੂੰ ਕਿਹਾ ਸੀ ਬਹੂ ਨੂੰ ਪਹਿਲਾਂ, ਮੈਂ ਤੁਸੀਂ ਤੋੜ ਲਓ ਆਹ ਸਿੰਗਰੇ।
ਭੁੱਖ ਆਈਆਂ ਤੇ ਅਸੀਂ ਤੋੜਨ ਤੋੜਨੇ ਆਏ ਤੇ ਮੈਂ ਕਿਹਾ ਮਾਂ ਦੇਖੀ ਟਾਈਮ ਲੱਗ ਜੂਗਾ ਵੀ ਪਹਿਲਾਂ ਰੋਟੀ ਖਵਾ ਕੇ ਲੈ ਕੇ ਆ। ਕਹਿੰਦੀ ਚੱਲ। ਫਿਰ ਚਾਹ ਬਣਾਈ, ਵਿੱਚ ਮੱਝਾਂ ਦੇਖਣ ਲੱਗ ਗਏ, ਟੱਪ ਗਈਆਂ ਮੱਝਾਂ। ਮੈਂ ਤਾਂ ਮੈਂ ਲੱਗੀ ਤੀ ਬਸ ਆਈਂ ਜੇ ਟਾਈਮ ਲੱਗ ਗਿਆ। ਮੈਂ ਕਿਹਾ ਤਾਇਆ ਜੀ ਮੈਂ ਚੋ ਦਿੰਦੀ ਹਾਂ ਮੱਝ। ਉਹ ਮੈਂ ਲੱਗੀ, ਪਤਾ ਨਹੀਂ ਜਵਾਕ ਜੇ ਆ ਕੇ ਪਿੱਛੇ ਓਪਰਾ ਕਰ ਗਈ, ਉਹ ਟੱਪ ਗਈ। ਫਿਰ ਹੁਣ ਉਹ ਤਾਇਆ ਜੀ ਹੁਣ ਲੱਗੇ ਨੇ, ਉਹ ਲੱਗ ਗਈ। ਮੈਂ ਕਿਹਾ ਚੱਲ ਮੈਂ ਤਾਂ ਜਾਂਦੀ ਹਾਂ, ਜਾਣ ਦਾ ਮੇਰਾ ਟਾਈਮ, ਜਵਾਕਾਂ ਨੂੰ ਉੱਥੇ ਘੰਟਾ ਲੈ ਕੇ ਜਾਣਾ।
ਕਿੱਥੇ?
ਉਹ ਟਿੱਬੇ। ਦੇਖੋ ਜੀ, ਹੁਣ ਚੱਲੇ ਅਸੀਂ ਖੇਤਾਂ ਦੇ ਵਿੱਚ ਦੌਰਾ ਕਰਨ ਵਾਸਤੇ। ਮੈਨੂੰ ਬਹੁਤ ਮਜ਼ਾ ਆਉਂਦਾ ਇੱਦਾਂ ਹਨਾ। ਆਹ ਦੇਖੋ, ਸਰੋਂ ਹੀ ਸਰੋਂ ਬੀਜੀ ਹੈ ਚਾਚਾ ਜੀ ਨੇ। ਓਏ ਦੇਖੋ, ਲਾਈਨ ਕਿੱਡੀ ਬੜੀ ਆ ਰਹੀ ਹੈ ਜਵਾਕਾਂ ਦੀ।
ਫੜ ਕੇ ਭੱਗੇ। ਹਾਈ ਗਾਇਸ।
ਚਾਚੀ ਕਿੱਥੇ ਰਹਿ ਗਈ? ਕਿੱਥੇ ਰਹਿ ਗਈ ਚਾਚੀ?
ਓ ਪਾਂਡੇ।
ਉਹਦੇ ਭਾਂਡੇ ਠੀਕ ਆਉਂਦੇ ਹੈਗੇ ਬਾਂਦ ਜੀ ਤੇ ਮਾਂਜੀ ਜਾਂਦੇ।
ਤਾਈ ਜੀ ਤੋਂ ਕਰ ਰਹੇ ਪਾਂਡੇ। ਓਏ
ਅਸੀਂ ਚੱਲਾਂਗੇ। ਦੇਖੋ, ਮੈਂ ਤੁਹਾਨੂੰ ਕਿੱਥੇ ਲੈ ਕੇ ਜਾਣਾ, ਉਹ ਵਾਲਾ ਟਿੱਲਾ ਆ, ਇਹਦੇ ਟਿੱਬੇ ਦੇ ਉੱਪਰ ਜਾਵਾਂਗੇ।
ਮੈਂ ਤੇ ਥਰ ਅੱਗੇ।
ਦੇਖੋ ਕੀ ਕਰਦੇ ਆ ਜਾ ਕੇ ਉੱਥੇ।
ਓਏ, ਤੁਸੀਂ ਕਿੱਥੇ ਮੱਦ ਮੱਦ ਕੇ ਪਿੱਛੋਂ ਜਾ ਰਹੇ ਹੋ?
ਛਿੱਤਰ ਖਾਣਗੇ ਹੁਣ ਮੇਰੇ ਤੋਂ ਇਹ।
ਮੈਂ
ਓਏ, ਘਾਸ ਫੂਸ ਨਹੀਂ ਹੈਗਾ ਇਹ, ਸਮਝ ਗਿਆ?
ਇਹ ਕੀ ਹੈ ਮਮਾ?
ਇਹ ਬੇਟਾ ਸਰੋਂ ਆ, ਸਰੋਂ ਆ ਇਹ ਜਿਹੜਾ ਉਹ ਹੁੰਦਾ ਸਾਗ ਹੁੰਦਾ। ਇਹ ਪੱਕਦੀ ਆ ਨਾ, ਵਿੱਚੋਂ ਬੀਜ ਨਿਕਲੂਗਾ। ਫਿਰ ਆਪਾਂ ਉਹੀ ਬੀਜ ਬਾਅਦ ਚ ਬੀਜਦੇ ਆ ਜਦੋਂ ਮੌਸਮ ਆਉਂਦਾ, ਫਿਰ ਉਹਦੇ ਨਾਲ ਸਾਗ ਬਣਦਾ। ਮੂਰਖ ਪ੍ਰਾਣੀਓ, ਚਲੋ।
ਸਾਗ ਨੂੰ
ਹੋਰ ਕੀ ਬਣੂਗਾ? ਆ ਕੀ ਹੈ?
ਕਰ ਗਏ।
ਕਣਕ। ਦੇਖ, ਇਹ ਕਣਕ ਹੈ, ਕੱਚੀ ਆ ਹਜੇ ਕਣਕ ਹੈ।
ਖਾ ਕੀਮਤ ਤਿੱਖੀ ਜੀ।
ਜਿਹੜੇ ਮੂਰਖੋ ਤੁਸੀਂ ਰੋਟੀ ਖਾ ਕੇ ਆਏ ਹੋ ਹੁਣ, ਉਹ ਵਾਲੀ ਕਣਕ ਹੈ ਇਹ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਖਾਣ ਦਾ ਹੀ ਪਤਾ।
ਹਾਂਜੀ।
ਹਾਂ, ਐ ਵੀ ਦੇਖ ਲਿਆ ਕਰੋ ਕਿੱਥੋਂ ਆਉਂਦੀ ਆ, ਕਿਵੇਂ ਆਉਂਦੀ ਆ।
नहीं, ये तो हम पता है, ये तो
ਰਸਤਾ ਬੰਦ ਹੋ ਗਿਆ,
ਬੰਦ ਹੋ ਗਿਆ
ਰਸਤਾ ਨਹੀਂ ਹੈਗਾ ਅੱਗੇ ਜਾਣ ਵਾਸਤੇ।
ਹੈ ਨਾ। ਨੋ।
ਨੀਚੇ ਦੀ ਜਾਓ ਫਿਰ ਹੁਣ। ਰਸ- ਜਾਣਾ ਮੈਂ ਤਾਂ ਉੱਥੇ, ਮੈਂ ਉੱਥੇ ਤੱਕ ਜਾਣਾ, ਮੈਨੂੰ ਨਹੀਂ ਪਤਾ। ਚੱਲ ਵੇ, ਪਿੰਡਾਂ ਦੇ ਆ ਕਿਵੇਂ ਜਾਂਦੇ ਹੁੰਦੇ ਆ?
ਜਾਮਾ
ਹੈ ਐਵੇਂ ਜਾਣਾ ਪਊਗਾ, ਰਸਤਾ ਤਾਂ ਹੈ ਨਹੀਂ।
ਹੋਰ ਜਾਣਾ ਕਿੱਧਰ ਨੂੰ ਆਪਾਂ ਨੂੰ ਤਾਂ ਨਹੀਂ ਪਤਾ।
ਫਿਰ ਹੁਣ ਕਿਵੇਂ ਜਾਣਾ ਪਊਗਾ ਉੱਥੇ?
ਸਾਨੂੰ ਮੰਮਾ, ਇੱਕ ਮਿੰਟ, ਗੋਦੀ ਗੋਦੀ ਚੜਾਇਓ।
ਖੜ ਜਾ, ਇੱਧਰ ਨੂੰ ਦੇਖਦੇ ਆ।
ਚੱਲ ਵਿੱਚ
ਇੱਧਰ ਨੂੰ ਹੈਗਾ ਰਸਤਾ, ਇੱਧਰ ਨੂੰ।
ਇਹ ਘਾਸ ਫੂਸ ਦੇ
ਘਾਸ ਫੂਸ ਦੇ ਬੱਚੇ ਬਣੇ ਆ।
ਇਹ
ਓ ਮਿਲ ਗਿਆ, ਮਿਲ ਗਿਆ। ਓਏ ਚੌੜਾ ਨਹੀਂ, ਚੌੜਾ ਨਹੀਂ।
ਮੇਰੇ
ਛੀ ਛੀ, ਇੱਥੇ ਕਿਸੇ ਨੇ, ਛੀ ਛੀ, ਆਏ ਮੱਛਰ ਲੜ, ਓਫੋ ਮੱਛਰ ਲੜ ਗਿਆ ਮੇਰੇ ਤਾਂ। ਇੱਧਰ ਨੂੰ ਦੇਖੀਏ
ਮੰਮਾ ਕਿੱਧਰ?
ਰਸਤਾ। ਹਾਏ ਹਾਏ, ਓਏ ਇਹ ਤਾਂ ਗਿੱਲਾ ਪਿਆ, ਇਹ ਤਾਂ ਪੱਟ ਗਿੱਲੀ ਪਈ ਆ ਸਾਰੀ। ਖੜ ਜਾ, ਮੈਂ ਦੇਖਾਂ ਪੱਟ ਤੇ।
ਪੂਰੇ ਕਿੱਥੇ ਰਸਤਾ?
ਨਹੀਂ ਬਈ, ਤੁਸੀਂ ਚਿੱਕੜ ਚ ਗਿਰੋਗੇ।
ਨਹੀਂ ਗਿਰਦੇ।
ਨਹੀਂ ਨਹੀਂ, ਹੈ ਨਹੀਂ ਰਸਤਾ ਕਿਤੇ ਨੂੰ ਜਾਣ ਨੂੰ ਹੈਗਾ। ਹਾਂ ਹਾਂ, ਮੈਨੂੰ ਉੱਥੇ ਜਾਣਾ, ਮੈਂ ਉੱਥੇ ਜਾਣਾ, ਮੈਂ ਉੱਥੇ ਟਿੱਬੇ ਤੇ ਜਾਣਾ ਹੈ।
ਉਸ ਦਿਨ ਟਰੱਕ ਵੀ ਤਾਂ ਜਾ ਰਹੇ ਸੀ। ਮੰਮਾ, ਸਕੂਟੀ ਲੈ ਕੇ ਚੱਲਿਓ।
ਤੇਰਾ- ਪਿੱਛੇ ਵਾਪਸ ਮੁੜੋ, ਜਗ੍ਹਾ ਹੀ ਨਹੀਂ ਹੈਗੀ ਜਾਣ ਨੂੰ। ਨਾ ਉਹ ਆਈ ਆ ਪਰਮਜੀਤ ਕੌਰ।
ਪਾਪਾ ਦਾ ਮੈਂ ਇਹੀ ਪੰਗਾ।
ਇੱਧਰ ਇੱਧਰ ਨੂੰ ਦੇਖਦੇ ਆ ਜਾ ਕੇ ਇੱਕ ਵਿੱਚ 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 ਦੀ।
ਇੱਧਰ ਇੱਧਰ ਨੂੰ ਹੈਗਾ ਰਸਤਾ? ਨਹੀਂ ਹੈਗਾ।
ਦੇਖੋ ਜੀ ਅਸੀਂ, ਹਾਏ, ਇਹ ਸਰੋਂ ਬੀਜੀ ਹੋਈ ਆ ਸਾਰੇ, ਸਰੋਂ ਝਾੜ ਬਣੇ।
ਚੱਲੋ ਪਾਪਾ ਵੀ।
ਫਿਰ ਇੰਨੀ ਦੂਰ ਤੱਕ ਜਾਣਾ ਪਊਗਾ। ਆਰਾਮ ਨਾਲ ਆਓ, ਇਸ ਅ, ਸਰੋਂ ਨੂੰ ਜ਼ਿਆਦਾ ਟੱਚ ਨਾ ਕਰਿਓ।
ਬਾਪ
ਓਹ ਲੰਘਿਆ ਨਹੀਂ ਜਾਂਦਾ। ਓਏ ਓ ਮਾਈ ਗॉड,
ਓਏ ਕੋਈ ਲੱਗੀ ਪਈ ਆ।
ਚਾਚਾ ਜੀ ਨੇ ਕਹਿਣਾ ਸਾਰੀ ਸਰੋਂ ਝਾੜ ਗਈ। ਆਊ! ਆ ਜਾਓ ਹੁਣ। ਓਏ ਹੌਲੀ, ਓਏ ਸਾਰੀ ਸਰੋਂ ਖਰਾਬ ਕਰੋਗੇ ਤੁਸੀਂ।
ਅਸੀਂ ਕੀ ਹੈਗਾ ਚੱਲੋ ਛੇਤੀ।
ਜਗ੍ਹਾ ਤੇ ਇੰਨੀ ਦੂਰ ਤਾਂ ਫਿਰ ਐਂ ਜਾਣਾ ਪਊਗਾ, ਕਿੱਧਰ ਕਿੱਧਰ ਨੂੰ ਜਾ ਕੇ। ਆਏ ਰੱਬਾ,
ਮੰਮੀ, ਆਹਾ ਮੰਮੀ, ਰਹਿਣੇ ਦੋ, ਰਹਿਣੇ ਰਹਿਣ ਦੋ।
ਓਫ, ਕਿਤੇ ਵੀ ਰਸਤਾ ਹੈ ਹੀ ਨਹੀਂ,
ਮੈਂ ਵਿੱਚ ਵੜੇਗਾ।
ਐਂਡ ਤੱਕ ਐਂ ਜਾਣਾ ਪਊਗਾ।